ਚਾਲਾ ਨਹੀਂ ਦੀ ਸ਼ਿਕਾਰ ਕਰਨਾ, ਬਿੱਲਾ ਮਾਰਨਾ ਗਾ ਆਪਾਂ ਰਲ ਮਿਲ ਕੇ ਦੋਨਾਂ ਨੇ। ਅੰਨੇ ਦੀ ਵੀਹ ਪੱਚੀ ਰੋਟੀਆਂ ਖਾ ਜਾਂਦੀਆਂ, ਜੇ ਸ਼ਿਕਾਰ ਵੀ ਕਰਕੇ ਦਿਖਾ ਦੇ ਚੁਟਕੀ। ਆ ਜਾ, ਆ ਜਾ ਚੁਟਕੀ, ਤੂੰ ਹੌਲੀ ਵਾਲਾ ਤੁਰਦੀ ਹੈ ਕਦੇ। ਮੈਨੂੰ ਤਾਂ ਲੱਗਦਾ ਕਿਹੜੇ ਖਵਾਏਂਗੀ ਤੂੰ ਮੈਨੂੰ ਮੱਸੇ, ਮੈਨੂੰ ਤਾਂ ਲੱਗਦਾ ਕਿਹੜੇ ਖਵਾਏਂਗੀ ਤੂੰ ਬਿੱਲੇ। ਉਹ ਬਾਈ ਨੂੰ ਪੁੱਛ ਲਾਣੇ ਆ।
ਤੂੰ ਉਰੇ ਬੈਠਾ ਹੋਇਆ, ਤੈਨੂੰ ਘਰੇ ਭਾਲੀ ਜਾਂਦਾ ਸੀ।
ਅੱਛਾ, ਉਹ ਘਰੇ ਭਾਲੀ ਜਾਂਦੇ, ਘਰੇ ਤਾਂ ਮਾਰੀ ਜਾਂਦੇ ਪਕਾਈ ਯਾਰ।
ਇੱਥੇ ਹੀ ਹੋ ਗਿਆ ਫਿਰ ਅੱਜ।
ਹੋਰ ਯਾਰ ਕੀ ਕਰਾਂ ਯਾਰ। ਆ ਦੇ।
ਉਹ ਭੈਣ ਨੇ ਦੀ ਚੁਟਕੀ ਤੁਰ ਵੀ ਪਿਆ ਕਰ ਤੂੰ। ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ ਵਧੀਆ।
ਠੀਕ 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 ਠੀਕ।
ਬਾਈ ਆ ਸੌਰ ਸੋਡਾ ਏ।
ਓਏ ਅੱਖ ਨਾ ਕੱਢਦੀ ਯਾਰ, ਤੂੰ ਕਿੱਧਰ ਚੱਕੀ ਫਿਰਦਾ, ਕਿੱਧਰ ਤੂੰ
ਤੁਸੀਂ ਬਾਈ ਮੈਨੂੰ ਕੰਮ ਦੀ ਗੱਲ ਕਰੋ ਤੁਸੀਂ ਮੇਰੇ ਨਾਲ।
ਉਹ ਭੈਣ ਦੀ ਧੂੜੀ।
ਆ ਸੌਰ ਸੋਡਾ ਏ।
ਹਾਂ, ਸਾਡੇ ਹੀ ਹੈ।
ਬਾਈ ਸ਼ਿਕਾਰ ਹੀ ਕਰ ਲੈਂਦੇ ਯਾਰ, ਚੁਟਕੀ ਬੜੀ ਦਿਨਾਂ ਦੀ ਭੁੱਖੀ ਐ।
ਸ਼ਿਕਾਰ ਕਾਹਦਾ ਕਰੇਗਾ ਤੂੰ?
ਬਿੱਲੇ ਦਾ ਕਰਾਂਗੇ ਜੀ।
ਜਿਹੜੇ ਹਿਸਾਬ ਨਾਲ ਤੂੰ ਇਹ ਕੁਚੜੀ ਜੀ ਲਈ ਫਿਰਦਾ ਤਾਂ ਚਿੜੀ ਵੀ ਨਹੀਂ ਫੜਦੀ, ਸਾਲਾ ਬਣਿਆ ਬੋਕ ਫੜਨ ਦਾ।
ਉਹ ਬੱਸ ਬੱਸ ਭਾਈ, ਇਹ ਵੱਡੇ ਵੱਡੇ ਸ਼ਿਕਾਰ ਕਰਦੀ ਐ। ਇਹ ਮੋਦੀ ਦੀ ਪਹਿਲਾਂ ਪਾਲਤੂ ਰਹੀ ਐ, ਮੋਦੀ ਕੋਲੋਂ ਲੈਤੀ ਐ ਮੈਂ ਇਹ, ਢਾਈ ਕਰੋੜ ਦੀ ਲੈਂਦੀ ਐ।
ਦੇਖ ਲੈ ਕਰਤੂਤ। ਓਏ ਤੂੰ ਜਾ ਫੜ ਲਾ ਜੇ ਕੁਛ ਹੈਗਾ ਯਾਰ, ਸਾਡਾ ਤਾਂ ਨਸ਼ਾ ਨਾ ਖਰਾਬ ਕਰ ਯਾਰ।
ਦੇਖ ਲੈ
ਬਸ ਠੀਕ ਐ, ਠੀਕ ਐ,
ਐ ਨੀ ਤੜਕੀ।
ਆ ਘੁੰਮ ਕੇ ਤੇਰੀ ਨਾ ਬੱਚੇ
ਤੁਸੀਂ ਮਾਂ ਕਰਨ ਆਏ ਹੋ ਮੇਰੇ।
ਉਹ ਤੂੰ ਇੱਧਰ ਲੈ ਜਾ ਇਹਨੂੰ ਯਾਰ, ਕਿੱਧਰ ਯਾਰ ਤੂੰ
ਸ਼ਿਕਾਰ ਤਾਂ ਖਤਰਨਾਕ ਹੀ ਲੱਗਦਾ ਮੈਨੂੰ ਉੱਥੇ, ਹੈ ਨਾ
ਤੇ ਚ ਗਿਆਗਾ ਭੈਣ ਦੇ ਕਮਲਾ ਕੁੱਤੇ ਦੇ ਸੌ ਕੁਛ ਬੰਦਾ ਰੱਖਿਆ, ਸਾਲਾ ਬਣਿਆ।
ਸ਼ਿਕਾਰੀ ਦੇਖੀ ਮਗਰ।
ਬਾਈ? ਇਹ ਨਾ ਤਮੀਜ਼ ਨਾਲ ਗੱਲ ਕਰੋ, ਇਹਦਾ ਨਾਂ ਚੁਟਕੀ ਐ।
ਉਹ ਵਗ ਜਾ ਭੈਣ ਦੇ ਟੁੱਟੇ ਜਾ ਰਾਤ ਖੇਤ ਹੋਈ ਕੀਤਾ।
ਆ ਜਾ, ਆ ਜਾ ਚੁਟਕੀ, ਖੜੇ ਨਾ ਕਰ ਤੂੰ। ਸ਼ਿਕਾਰ ਤੈਨੂੰ ਖਤਰਨਾਕ ਹੀ ਕਰਨਾ ਤੂੰ ਅੱਜ। ਬਿੱਲਾ ਇੱਥੇ ਬਹੁਤ ਮੋਟਾ ਲੱਗਦਾ ਮੈਨੂੰ, ਪਹਿਲਾਂ ਇਹਨਾਂ ਤੂੰ ਹੋ ਗਏ ਮੈਨੂੰ ਵੀ ਭੁੱਖੇ ਨੂੰ। ਗੱਲ ਸੁਣ ਮੇਰੀ, ਸ਼ਿਕਾਰ ਕਰਨਾ ਤੂੰ ਧਿਆਨ ਦੇ ਨਾਲ, ਵਿੱਚ ਬਿੱਲਾ ਬਹੁਤ ਖਤਰਨਾਕ ਹੈ ਉਹਦੀ। ਜਾ ਸ਼ਿਕਾਰ ਕਰ ਤੂੰ, ਚੱਲ ਲੈਂਦੀ ਵੀ ਐ, ਕਰ ਲੈ ਸ਼ਿਕਾਰ, ਮੇਰੇ ਬਣੀ ਕੀ ਐ। ਨੰਨ ਦਿਨ ਹੋ ਗਏ ਭੁੱਖੇ ਮਾਰੇ ਨੂੰ। ਔਰ ਸ਼ਿਕਾਰ ਤੈਨੂੰ ਹੋਇਆ ਕੀ ਹੈਗਾ? ਕੱਲ ਤੂੰ ਬੜੇ ਤਕੜੇ ਚੂਹੇ ਫੜੇ ਸੀ, ਅੱਜ ਤੂੰ ਸ਼ਿਕਾਰ ਹੀ ਨਹੀਂ ਕਰਦੀ ਪਈ ਇੰਨੀ ਦੀ। ਕਰ ਸ਼ਿਕਾਰ ਕਰ, ਕਰ ਲੈ ਸ਼ਿਕਾਰ, ਮਿਹਨਤਾਂ ਵਾਲੀ ਗੱਲ ਹੈ, ਫਿਰ ਡਾਂ ਫੇਰ। ਬਸ ਸ਼ਿਕਾਰ ਤਾਂ ਤੂੰ ਕਰਨ ਸਿੱਖ ਗਈ ਹੁਣ, ਪੂਰੇ ਤਕੜੇ ਸ਼ਿਕਾਰ ਕਰਦੀ ਐ ਤੂੰ। ਆ ਜਾ, ਆ ਜਾ ਚੁਟਕੀ, ਤੂੰ ਵੀ ਸ਼ਿਕਾਰ ਬੜਾ ਤਕੜਾ ਕਰਦੀ ਐ।
ਓਏ ਮਾਰ ਲਿਆ ਬਿੱਲਾ ਓਏ।
ਬਾਈ ਬਿੱਲਾ ਤੈਨੇ ਖਤਰਨਾਕ ਮਾਰ ਲੈਤਾ ਸੀ।
ਉਹ ਹੋਊਗਾ ਬਗਲੀ ਚ ਭੈਣ ਦੇ ਯਾਰ।
ਉਹ ਨਹੀਂ ਨਹੀਂ, ਬਿੱਲਾ ਤੈਨੇ ਮਾਰ ਲੈਤਾ ਸੀ, ਜ਼ਿਮੀਦਾਰ ਚੱਕ ਕੇ ਲੈ ਗਿਆ, ਉਹ ਮਗਰ ਪੈ ਗਿਆ ਸੀ ਔਰ ਖੋਹ ਕੇ ਲੈ ਗਿਆ।
ਅੱਛਾ, ਕਿਹਨੇ ਮਾਰਤਾ ਸੀ ਬਿੱਲਾ?
ਇਹਨੇ ਬਹੁਤ ਤਗੜਾ ਬਾਈ ਜਵਾੜੇ 'ਚ ਫਸਾ ਲਿਆ ਸੀ ਉਹਦੀ ਤਾਂ ਹੁਣ।
ਅੱਛਾ ਯਾਰ, ਫੇਰ
ਹਾਂ ਹਾਂ, ਫੇਰ ਵੀ ਜ਼ਿਮੀਦਾਰ ਬੇਕਾਰ ਸੀ, ਬੰਦਾ ਲੈ ਗਿਆ ਉਹ, ਮੈਨੂੰ ਅੱਧਾ ਵੀ ਨੀ ਦਿੱਤਾ ਉਹਨੇ ਯਾਰ।
ਉਹ ਲੈ ਗਿਆ ਜ਼ਿਮੀਦਾਰ, ਲੈ ਗਿਆ ਖੋ ਕੇ। ਜ਼ਿਮੀਂਦਾਰ ਲੈ ਗਿਆ ਖੋ ਕੇ।
ਸੌ ਸੋਡਾ ਸੀ, ਕੋਈ ਹੋਰ ਲੈ ਗਿਆ ਖੋਹ ਕੇ ਯਾਰ, ਕੀ ਕਰੀਏ। ਸ਼ਿਕਾਰ ਤੇ ਬਹੁਤ ਖਤਰਨਾਕ ਕਰਦੀ ਐ। ਹੁਣ ਇਹ ਭੁੱਖੀ ਐ ਦੋ ਦਿਨਾਂ ਦੀ, ਇਹਨੂੰ ਰੋਟੀ ਰੋਟੀ ਖਵਾਉਣਾ ਮੈਂ।
ਅੱਛਾ, ਤਾਂ ਥੋੜਾ ਜਿਹਾ ਬੰਦਾ ਰੱਖਿਆ ਕਰ।
ਗੜਾਸੀ ਹੈ ਮੇਰੇ ਕੋਲ ਯਾਰ, ਗੜਾਸੀ ਚੱਲਣ ਨਹੀਂ ਦਿੱਤੀ ਜ਼ਿਮੀਦਾਰ ਨੇ, ਨਾਲੇ ਦੋ ਮੇਰੇ ਮਾਰੀਆਂ, ਦੋ ਇਹਦੇ ਮਾਰੀਆਂ ਯਾਰ।
ਅੱਛਾ ਯਾਰ, ਬੜਾ ਬੜਾ ਕੁੱਤਾ ਯਾਰ।
ਔਰ ਯਾਰ ਚੁਟਕੀ ਬਹੁਤ ਖਤਰਨਾਕ ਹੈ, ਇਹਨੂੰ ਮੈਂ ਸਮਝਾਇਆ ਸੀ ਵੀ ਬੰਦੇ ਦੇ ਉੱਤੇ ਅਟੈਕ ਨਹੀਂ ਕਰਨਾ ਇਸਨੇ।
ਮਾਰੋ ਭੈਣ ਦੀ।
ਔਰ ਲੈ ਕੇ ਜਾ ਰਹੇ ਆ ਸ਼ਿਕਾਰ ਤੇ ਪੜਵਾ ਤੁਸੀਂ ਮੇਰੀ ਵੀ ਪਾਉਣ ਵਾਲੇ। ਜੇ ਤੂੰ ਗੱਲ ਸੁਣ ਲੈ ਮੇਰੀ, ਜੇ ਤੂੰ ਅੱਜ ਸ਼ਿਕਾਰ ਕਰ ਲੈਂਦੀ ਬਿੱਲੇ ਦਾ, ਤੇਰਾ ਕੀ ਜਾਣਾ ਸੀ? ਨਾਲੇ ਤੂੰ ਰੱਜਦੀ, ਨਾਲੇ ਮੈਂ ਰੱਜਦਾ। ਅੱਜ ਭੁੱਖੇ ਸੌਣਾ ਪਊਗਾ। ਜ਼ਿਮੀਦਾਰ ਵੀ ਕੋਈ ਰੋਟੀ ਦੇ ਕੇ ਤੈਨੂੰ ਚੰਗੀ ਗੱਲ ਨਹੀਂ ਕਰਦਾ, ਨਾ ਤੈਨੂੰ ਕੋਈ ਰੋਟੀ ਦੇਵੇ। ਇਹ ਤਾਂ ਮੈਂ ਹੀ ਆ ਤੈਨੂੰ ਲਈ ਫਿਰਦਾ ਜਿਹੜਾ ਨਾਲ ਕੜੀਸਦਾ। ਅੱਜ ਕੱਲ ਤਾਂ ਜ਼ਿਮੀਦਾਰਾਂ ਦੀਆਂ ਬਹੂਆਂ ਵੀ ਭੈਣ ਗੜਾਵੀਆਂ ਨੇ, ਪੂਰੀਆਂ ਸੂਰੀਆਂ ਰੋਟੀਆਂ ਬਣਾਉਂਦੀਆਂ ਨੇ, ਤੈਨੂੰ ਕਿੱਥੋਂ ਰੋਟੀ ਖਵਾ ਦੇਣਗੇ ਉਹ? ਆਪਦੇ ਟੱਬਰ ਦੀ ਮਸਾਂ ਪੱਕਦੀ ਆ ਉਹਨਾਂ ਦੀ। ਜੇ ਅੱਜ ਬਿੱਲਾ ਮਾਰ ਲੈਂਦੀ, ਗੱਲ ਹੀ ਵੱਖਰੀ ਸੀ। ਮੈਂ ਵੀ ਖਾਂਦਾ ਬਿੱਲਾ ਫਿਰ ਨਜ਼ਾਰਿਆਂ ਨਾਲ ਖਾਂਦਾ। ਇੱਕ ਦੁਕਾਨ ਤੋਂ ਲੈ ਲੈਂਦੇ ਬੀੜੀਆਂ ਦਾ ਮੰਡਲ, ਨਾਲੇ ਸੌ ਜਾਂਦੇ ਪੀ ਕੇ, ਨਾਲੇ ਤੈਨੂੰ ਰਜਾ ਰਜਾ ਕੇ ਮੈਂ ਪਾਉਂਦਾ ਇੱਥੇ। ਬਹੁਤ ਹੁਣ ਤੇਰੀ ਵੀ ਗਲਤੀ ਆ, ਜ਼ਿਮੀਦਾਰ ਤੋਂ ਵੀ ਖੋਹ ਲੈਣਾ ਸੀ ਤੂੰ ਸ਼ਿਕਾਰ। ਕਿਸੇ ਦੀ ਲੱਤ ਹੀ ਪਾੜ ਦਿੰਦੀ ਸੀ ਏਕੜ, ਕੋਈ ਸ਼ਿਕਾਰ ਸ਼ਕੂਰ ਆ ਜਾਂਦਾ ਹੱਥ 'ਚ। ਭੁਗਤਣੀ ਪਊਗਾ ਹੁਣ, ਸੌ ਜਾ ਇੱਥੇ ਹੁਣ, ਭਾਲਦੀ ਆ ਹੁਣ ਬਲਵਤੀਆਂ। ਤੇਰੇ ਕਰਕੇ ਤਾਂ ਮੈਂ ਅੱਜ ਤੱਕ ਗੱਪ ਨਹੀਂ ਮਾਰਿਆ ਸੀ। ਹੁਣ ਜ਼ਿਮੀਦਾਰਾਂ ਨੂੰ ਗੱਪ ਮਾਰ ਕੇ ਆਇਆ ਵੀ ਤੂੰ ਜਬਾੜੇ 'ਚ ਸ਼ਿਕਾਰ ਫਸਾ ਲਿਆ ਸੀ। ਤੂੰ ਤਾਂ ਬੇਇੱਜ਼ਤੀ ਕਰਾਤੀ ਇੰਨੀ ਦੀ, ਇਹ ਚੁਟਕੀ ਹੈ ਮੇਰੀ ਵੀ ਤਾਂ। ਕਿਹੜਿਆ ਤੇਰਾ ਨਾਂ ਨਹੀਂ ਚੁਟਕੀ ਆ, ਕੰਮ ਤਾਂ ਤੇਰੇ ਹੈ ਹੀ ਨਹੀਂ ਚੁਟਕੀਆਂ ਵਾਲੇ। ਛੱਡਣਾ ਪਰ ਕੀ ਕਰੇ, ਤੂੰ ਵੀ ਮੇਰੀ ਰੋਜੀ ਹੈ, ਰੱਖਣਾ ਪਊ ਤੈਨੂੰ ਨਾਲ।